ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦੇ ਮਹਾਨ ਯੋਧੇ, ਮਹਾਨ ਸ਼ਹੀਦ, ਮਹਾਨ ਪ੍ਰਚਾਰਕ, ਮਹਾਨ ਦਾਨਿਸ਼ਵਰ, ਔਰ ਜਿਵੇਂ ਉਰਦੂ ਦੇ ਸ਼ਾਇਰ ਨੇ ਲਿਖਿਆ ਹੈ ਕਿ "एक दाना ही काफ़ी है ਤਖਲੀਦੇ ਚਮਨ ਕੇ ਲੀਏ, ਮਰਦੇ ਵਾਹਿਦ ਸੇ ਅਦਾਰੇ ਭੀ ਨਿਕਲ ਆਤੇ ਹੈਂ।" ਐਸੀ ਮਹਾਨ ਸ਼ਖਸੀਅਤ ਜਿਨ੍ਹਾਂ ਦੇ ਵਿੱਚੋਂ ਅਦਾਰੇ ਨਿਕਲੇ ਨੇ, ਜਿਵੇਂ ਕਿ ਸਿੱਖ ਸਮਾਜ ਦੇ ਅੰਦਰ, ਸਿੱਖ ਧਾਰਮਿਕ ਜਥੇਬੰਦੀਆਂ ਦੇ ਅੰਦਰ ਸਭ ਤੋਂ ਪ੍ਰਭਾਵਸ਼ਾਲੀ ਜੋ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦਮਦਮੀ ਟਕਸਾਲ, ਤਰਨਾ ਦਲ, ਮਿਸਲ ਸ਼ਹੀਦਾਂ, ਇਹ ਤਿੰਨੇ ਹੀ ਜਥੇਬੰਦੀਆਂ ਜਿਸ ਮਹਾਂਪੁਰਖ ਦੇ ਸ਼ਖਸੀਅਤ ਦੇ ਵਿੱਚੋਂ ਰੂਪਮਾਨ ਹੋਈਆਂ ਨੇ, ਨਿਕਲੀਆਂ ਨੇ, ਭਾਵ ਕਿ ਦਮਦਮੀ ਟਕਸਾਲ ਦੇ ਪਹਿਲੇ ਮੁਖੀ, ਤਰਨਾ ਦਲ ਦੇ ਪਹਿਲੇ ਜਥੇਦਾਰ ਤੇ ਮਿਸਲ ਸ਼ਹੀਦਾਂ ਦੇ ਮੁਖੀ ਜਥੇਦਾਰ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਬਾਬਾ ਦੀਪ ਸਿੰਘ ਸਾਹਿਬ ਜੀ ਐਸੀ ਮਹਾਨ ਆਤਮਾ ਕਿ ਜਿਨ੍ਹਾਂ ਦੇ ਜੀਵਨ ਵੱਲ ਜਦੋਂ ਝਾਤੀ ਮਾਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਸਿੱਖ ਦੇ ਜੀਵਨ ਦੀ ਜੋ ਵਿਆਖਿਆ ਕੀਤੀ ਹੈ, ਉਸ ਵਿਆਖਿਆ ਦੇ ਇੱਕ ਇੱਕ ਪੈਮਾਨੇ ਦੇ ਉੱਤੇ ਬਾਬਾ ਦੀਪ ਸਿੰਘ ਸਾਹਿਬ ਜੀ ਇੱਕ ਇੱਕ ਅੱਖਰ ਦੇ ਉੱਤੇ ਪੂਰੇ ਉਤਰਦੇ ਨੇ। ਐਸੇ ਮਹਾਨ ਯੋਧੇ, ਐਸੇ ਮਹਾਨ ਤਪਸਵੀ, ਬ੍ਰਹਮ ਗਿਆਨੀ, ਤਤਬੇਤੇ, ਸੰਤ ਸਿਪਾਹੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਆਗਮਨ ਸੰਨ 1682 ਈਸਵੀ ਦੇ ਵਿੱਚ, ਸਾਧ ਸੰਗਤ ਜੀ, ਮਾਝੇ ਦੀ ਧਰਤੀ ਦੇ ਉੱਤੇ ਪਹੂਵਿੰਡ ਪਿੰਡ ਦੇ ਵਿੱਚ ਇੱਕ ਸਧਾਰਨ ਜਿਹੇ ਜ਼ਿਮੀਂਦਾਰਾ ਪਰਿਵਾਰ ਦੇ ਵਿੱਚ ਭਾਈ ਭਗਤਾ ਜੀ ਦੇ ਗ੍ਰਹਿ ਵਿਖੇ ਮਾਤਾ ਜਿਉਣੀ ਜੀ ਦੀ ਕੁੱਖ ਤੋਂ ਹੋਇਆ। ਜਿਸ ਵੇਲੇ ਇਹਨਾਂ ਦਾ ਆਗਮਨ ਹੋਇਆ ਤਾਂ ਉਸ ਵੇਲੇ ਆਮ ਸਧਾਰਨ ਜਿਵੇਂ ਬਾਲਕਾਂ ਦਾ ਜਨਮ ਹੁੰਦਾ ਹੈ, ਐਵੇਂ ਲੋਕਾਂ ਵੱਲੋਂ ਵਧਾਈਆਂ ਦਿੱਤੀਆਂ ਗਈਆਂ ਔਰ ਪਰਿਵਾਰ ਨੇ ਆਪੋ ਵਿੱਚ ਦੀ ਸਲਾਹ ਕਰਕੇ ਕਿ ਬਾਲਕ ਦਾ ਨਾਂ ਕੀ ਰੱਖੀਏ। ਕਿਸੇ ਗੁਰਮੁਖ, ਕਿਸੇ ਗੁਰਬਾਣੀ ਦੇ ਰਸੀਏ ਦੇ ਪਾਸੋਂ ਸਤਿਗੁਰਾਂ ਜੀ ਦੀ ਬਾਣੀ ਦੇ ਪ੍ਰਕਾਸ਼ ਨੂੰ ਸਨਮੁਖ ਰੱਖਦਿਆਂ ਹੋਇਆਂ ਬਾਲਕ ਦਾ ਨਾਮ ਰੱਖਿਆ ਗਿਆ ਸੀ ਦੀਪ, ਦੀਪ ਚੰਦ। ਸੋ ਦੀਪ ਦਾ ਅਰਥ ਕੀ ਉਹਨਾਂ ਨੇ ਲਿਆ ਕਿ ਇਹ ਸਾਡੇ ਜਿਵੇਂ ਆਮ ਤੌਰ ਤੇ ਨਾਮ ਆਪਾਂ ਬੱਚਿਆਂ ਦੇ ਜਦੋਂ ਰੱਖਦੇ ਹਾਂ ਤਾਂ ਆਪਾਂ ਉਹਨੂੰ ਬਹੁਤ ਵਿਸ਼ਾਲਤਾ ਵਿੱਚ ਨਹੀਂ ਲੈਂਦੇ। ਤਾਂ ਦੀਪ ਕਿ ਇਹ ਸਾਡੇ ਪਰਿਵਾਰ ਦਾ, ਸਾਡੇ ਸਮਾਜ ਦਾ ਚਾਨਣਾ ਹੋਏਗਾ। ਮਾਂ ਬਾਪ ਨੂੰ ਇਹ ਹੁੰਦਾ ਵੀ ਇਹ ਸਾਡੀਆਂ ਅੱਖਾਂ ਦਾ ਦੀਪ ਹੈ, ਸਾਡੀਆਂ ਅੱਖਾਂ ਦਾ ਤਾਰਾ ਹੈ, ਸਾਡੇ ਪਰਿਵਾਰ ਦਾ ਚਾਨਣ। ਇਸ ਬਾਲਕ ਨੇ ਜਿਵੇਂ ਜਿਵੇਂ ਉਮਰ ਵੱਧਦੀ ਗਈ, ਆਪਣੇ ਮਾਤਾ ਜੀ ਦੇ ਕੋਲੋਂ ਵਿਰਸੇ ਦੇ ਵਿੱਚ ਹੀ ਵਾਹਿਗੁਰੂ ਗੁਰਮੰਤਰ, ਫਿਰ ਮੂਲ ਮੰਤਰ, ਫਿਰ ਹੌਲੀ ਹੌਲੀ ਇੱਕ ਇੱਕ ਤੁਕ ਕਰਦਿਆਂ, ਪੌੜੀ ਪੌੜੀ ਕਰਦਿਆਂ ਜਪਜੀ ਸਾਹਿਬ ਜੀ ਦੀ ਸਿੱਖਿਆ ਲਈ ਹੈ, ਜਪਜੀ ਸਾਹਿਬ ਜੀ ਦੀ ਬਾਣੀ ਕੰਠ ਕੀਤੀ ਹੈ। ਜਿਵੇਂ ਜਿਵੇਂ ਬਾਲਕ ਵੱਡਾ ਹੁੰਦਾ ਗਿਆ, ਤਿਵੇਂ ਤਿਵੇਂ ਮਾਤਾ ਨੇ ਆਪ, ਭਾਵੇਂ ਮਾਤਾ ਜੀ ਅਨਪੜ੍ਹ ਨੇ, ਉਹਨਾਂ ਨੂੰ ਅੱਖਰ ਪੜ੍ਹਨੇ ਨਹੀਂ ਆਉਂਦੇ ਚੰਗੀ ਤਰ੍ਹਾਂ, ਪਰ ਆਪ ਜੀ ਨੂੰ ਬਾਣੀ ਬੜੀ ਕੰਠ ਹੈ, ਕਿਉਂਕਿ ਪੁਰਾਤਨ ਬਜ਼ੁਰਗ ਮਾਵਾਂ ਨੇ ਸੁਣ ਸੁਣ ਕੇ ਬਾਣੀ ਨੂੰ ਕੰਠ ਕੀਤਾ ਹੋਇਆ ਹੁੰਦਾ ਸੀ ਔਰ ਉਚਾਰਨ ਬੜਾ ਸ਼ੁੱਧ ਹੁੰਦਾ, ਕਿਉਂਕਿ ਉਹ ਬਹੁਤ ਧਿਆਨ ਦੇ ਕੇ, ਬਹੁਤ ਸ਼ਰਧਾ ਦੇ ਨਾਲ ਬਾਣੀ ਇੱਕ ਇੱਕ ਤੁਕ ਕਰਕੇ ਸਿੱਖਦੇ, ਪਾਠ ਕਰਦੇ ਤੇ ਅੱਗੇ ਬੱਚਿਆਂ ਨੂੰ ਵੀ ਸਿਖਾਉਂਦੇ। ਸੋ ਇਸ ਪ੍ਰਕਾਰ ਬਾਬਾ ਦੀਪ ਸਿੰਘ ਸਾਹਿਬ ਜੀ ਛੋਟੀ ਉਮਰ ਦੇ ਵਿੱਚ ਮਾਤਾ ਜੀ ਤੋਂ, ਪਿਤਾ ਜੀ ਤੋਂ ਗੁੜ੍ਹਤੀ ਲੈ ਕੇ ਨਾਮ ਬਾਣੀ ਨਾਲ ਜੁੜੇ ਨੇ, ਸੇਵਾ ਵਿੱਚ ਜੁੜੇ ਨੇ, ਸਿਮਰਨ ਵਿੱਚ ਜੁੜੇ ਨੇ। ਆਪਣੇ ਪਿਤਾ ਜੀ ਦੇ ਨਾਲ ਮਿਹਨਤ ਵੀ ਕਰਦੇ, ਮਸ਼ੱਕਤ ਵੀ ਕਰਦੇ, ਖੇਤੀਬਾੜੀ ਦਾ ਕੰਮ ਵੀ ਕਰਦੇ। ਆਸ-ਪਾਸ ਦੇ ਇਲਾਕੇ ਦੇ ਲੋਕਾਂ ਤੋਂ ਸੁਣਦੇ ਕਿ ਉਹ ਅਨੰਦਪੁਰ ਸਾਹਿਬ ਚੱਲੇ ਨੇ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ। ਮਨ ਵਿੱਚ ਚਾਅ ਪੈਦਾ ਹੁੰਦਾ। ਪਿਤਾ ਜੀ ਦੇ ਨਾਲ ਕਈ ਵਾਰਾਂ ਵਾਰਤਾ ਕੀਤੀ, ਆਪਾਂ ਅਨੰਦਪੁਰ ਸਾਹਿਬ ਕਦੋਂ ਜਾਣਾ ਹੈ, ਆਪਾਂ ਦਰਸ਼ਨ ਕਦੋਂ ਕਰਨੇ ਨੇ? ਤਾਂ ਵਾਰ-ਵਾਰ ਪਿਤਾ ਜੀ ਧਰਵਾਸ ਦਿੰਦੇ ਕਿ ਥੋੜ੍ਹੇ ਚਿਰਾਂ ਤੱਕ ਆਪਾਂ ਵੀ ਜਾਵਾਂਗੇ, ਅਗਲੇ ਸਾਲ ਜਾਵਾਂਗੇ। ਇਸ ਤਰ੍ਹਾਂ ਕਾਫੀ ਸਮਾਂ ਲੰਘਦਾ ਗਿਆ। ਜਦੋਂ 1699 ਸੰਨ ਆਈ ਹੈ, ਅਜੇ ਤੱਕ ਸਤਿਗੁਰੂ ਕਲਗੀਧਰ ਜੀ ਦੇ ਦਰਸ਼ਨ ਨਹੀਂ ਸਨ ਪਾਏ, ਤਾਂ ਇਹ ਖਬਰ ਸੁਣੀ ਹੈ ਕਿ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇੱਕ ਅਲੌਕਿਕ ਜਿਹਾ ਜੋ ਨਜ਼ਾਰਾ ਬੰਨ੍ਹਿਆ ਅਨੰਦਪੁਰ ਸਾਹਿਬ, ਔਰ ਇੱਕ ਵਿਲੱਖਣ ਘਟਨਾ ਹੋਈ ਹੈ। ਸਤਿਗੁਰਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਿਰਮਲ ਪੰਥ ਨੂੰ ਖਾਲਸੇ ਪੰਥ ਦੇ ਵਿੱਚ ਸਤਿਗੁਰੂ ਜੀ ਨੇ ਸੰਪੂਰਨਤਾ ਦੇ ਦਿੱਤੀ ਹੈ। ਜਦੋਂ ਇਹ ਖਬਰ ਸੁਣੀ ਤੇ ਕੁਝ ਦਿਨਾਂ ਬਾਅਦ ਹੀ ਨੀਲਿਆਂ ਬਾਣਿਆਂ ਦੇ ਵਿੱਚ ਸਜੇ ਹੋਏ ਗੁਰੂ ਕੇ ਖਾਲਸੇ ਉਹ ਗੁਰਬਾਣੀ ਦਾ, ਗੁਰਮਤਿ ਦਾ, ਅੰਮ੍ਰਿਤ ਦਾ ਪ੍ਰਚਾਰ ਕਰਦੇ ਹੋਏ ਮਾਝੇ ਦੀ ਧਰਤੀ ਤੇ ਆਏ। ਇਹ ਇੱਕ ਵਿਸ਼ੇਸ਼ ਚਰਚਾ ਦਾ ਵਿਸ਼ਾ ਬਣਿਆ। ਤਾਂ ਬਾਬਾ ਦੀਪ ਸਿੰਘ ਜੀ ਔਰ ਬਾਕੀ ਆਸ-ਪਾਸ ਦੇ ਨੌਜਵਾਨਾਂ, ਬਾਕੀ ਪਰਿਵਾਰਾਂ ਨੇ ਵੀ ਇਹਨੂੰ ਬਹੁਤ ਪ੍ਰੇਮ ਨਾਲ, ਬੜੇ ਚਾਅ ਦੇ ਨਾਲ ਵੇਖਿਆ। ਮਨ ਵਿੱਚ ਜਿਹੜੀ ਉਮੰਗ ਸੀ, ਉਹਦੇ ਵਿੱਚ ਹੁਣ ਮਾਨੋ ਸੁਨਾਮੀ ਆ ਚੁੱਕੀ ਹੈ। ਤਾਂ ਮਾਤਾ ਜੀ ਦੇ ਨਾਲ, ਪਿਤਾ ਜੀ ਦੇ ਨਾਲ ਵਿਚਾਰ ਹੋਈ ਹੈ। ਆਸ-ਪਾਸ ਤੋਂ ਬੇਅੰਤ ਬੇਅੰਤ ਗੁਰਮੁਖ ਤਿਆਰ ਹੋਏ ਨੇ। ਇੱਧਰ ਭਾਈ ਦੀਪ ਚੰਦ ਜੀ ਦੀ ਉਮਰ 18 ਵਰ੍ਹੇ ਹੋ ਗਈ ਹੈ ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਖਾਲਸਾ ਸਜਾਇਆ। ਇਸ ਘਟਨਾ ਨੂੰ ਵੀ ਲਗਭਗ ਇੱਕ ਵਰ੍ਹਾ ਹੋ ਚੱਲਿਆ। ਤਾਂ ਸਾਧ ਸੰਗਤ ਜੀ, 1700 ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚ ਕੇ ਭਾਈ ਭਗਤਾ ਜੀ, ਮਾਤਾ ਜਿਉਣੀ ਜੀ ਔਰ ਉਹਨਾਂ ਦੇ ਲਾਡਲੇ ਸੁਪੁੱਤਰ ਭਾਈ ਦੀਪ ਨੇ ਸਤਿਗੁਰਾਂ ਦੇ ਪਾਸੋਂ ਖੰਡੇ ਬਾਟੇ ਦੀ ਪਾਹੁਲ, ਅੰਮ੍ਰਿਤ ਦੀ ਦਾਤ ਲਈ ਹੈ। ਅੰਮ੍ਰਿਤ ਛਕ ਕੇ ਭਾਈ ਭਗਤ ਸਿੰਘ ਜੀ, ਮਾਤਾ ਜਿਉਣ ਕੌਰ ਜੀ ਤੇ ਇਹਨਾਂ ਦੇ ਪੁੱਤਰ ਦਾ ਨਾਮ ਵੀ ਭਾਈ ਦੀਪ ਸਿੰਘ ਹੋ ਗਿਆ।
ਭਾਈ ਦੀਪ ਸਿੰਘ ਜਿਸ ਵੇਲੇ ਕਲਗੀਧਰ ਜੀ ਦੇ ਨਾਲ ਮਿਲੇ ਤੇ ਐਸਾ ਵੀ ਵਰਣਨ ਗੁਰਮੁਖਾਂ ਨੇ ਕੀਤਾ ਹੈ ਕਿ ਪਹਿਲੀ ਵਾਰ ਮੱਥਾ ਟੇਕਿਆ ਤਾਂ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਕਿਉਂ ਭਾਈ ਭੁਜੰਗੀਆ, ਤੇਰਾ ਨਾਂ ਕੀ ਹੈ? ਤਾਂ ਅੱਗੋਂ ਬਾਬਾ ਜੀ ਨੇ, ਕਿਉਂਕਿ ਛੋਟੀ ਉਮਰ ਹੈ, ਹੱਥ ਜੋੜ ਕੇ ਬੇਨਤੀ ਕਰਕੇ ਆਖਿਆ ਕਿ ਮਹਾਰਾਜ ਜੀ, ਮੇਰਾ ਨਾਮ ਦੀਪ ਹੈ। ਤਾਂ ਪਾਤਸ਼ਾਹ ਜੀ ਨੇ ਪੁੱਛਿਆ ਵੀ ਦੀਪ ਜਗਦਾ ਹੋਇਆ ਕਿ ਬੁਝਿਆ ਹੋਇਆ? ਤਾਂ ਅੱਗੋਂ ਬੇਨਤੀ ਕਰਕੇ ਆਖਿਆ, ਜੀ ਜੇ ਤਾਂ ਬੁਝਿਆ ਹੋਇਆ ਕਿਰਪਾ ਕਰਕੇ ਜਗਾ ਦਿਓ, ਜੇ ਜਗਦਾ ਹੈ ਤੇ ਆਪਣੀ ਮਿਹਰ ਦੇ ਹੱਥ ਰੱਖਿਓ ਤਾਂ ਕਿ ਬੁਝ ਨਾ ਜਾਵੇ, ਤਾਂ ਕਿ ਜਗਦਾ ਰਹੇ। ਇਸ ਤਰ੍ਹਾਂ ਇਹ ਉਲੇਖ ਆਇਆ ਹੈ ਕਿ ਜਿਵੇਂ ਸਤਿਗੁਰੂ ਕਲਗੀਧਰ ਜੀ ਦੇ ਚਰਨਾਂ ਦੇ ਵਿੱਚ ਬੇਅੰਤ ਬੇਅੰਤ ਗੁਰੂ ਕੇ ਪਿਆਰੇ ਸੀਸ ਭੇਟ ਕਰਨ ਪਹੁੰਚਦੇ, ਇਸੇ ਤਰ੍ਹਾਂ ਇਸ ਨੌਜਵਾਨ ਨੇ ਵੀ ਜਾ ਕੇ ਆਪਣਾ ਸੀਸ ਭੇਟ ਕੀਤਾ। ਇੱਥੇ ਅਨੰਦਪੁਰ ਸਾਹਿਬ ਲਗਾਤਾਰ ਇੱਕ ਬੰਨੇ ਸ਼ਸਤਰ ਵਿੱਦਿਆ ਤੇ ਇੱਕ ਬੰਨੇ ਸ਼ਾਸਤਰ ਵਿੱਦਿਆ ਚੱਲਦੀ ਰਹਿੰਦੀ ਹੈ। ਲਗਾਤਾਰ ਅਭਿਆਸ ਦੇ ਵਿੱਚ ਜੁਟ ਕੇ ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਦੇ ਪਾਸੋਂ ਗੁਰਬਾਣੀ ਦੀ ਸੰਥਿਆ ਪ੍ਰਾਪਤ ਕੀਤੀ ਹੈ, ਗੁਰਬਾਣੀ ਦੇ ਅਰਥ ਸਿੱਖੇ ਨੇ, ਨਾਲ ਦੀ ਨਾਲ ਗੁਰਮਤਿ ਦੇ ਗੋਝ ਰਹੱਸ ਸਮਝੇ ਹਨ। ਔਰ ਦੂਸਰੇ ਪਾਸੇ ਘੋੜਸਵਾਰੀ, ਤਲਵਾਰਬਾਜ਼ੀ, ਤੀਰ ਅੰਦਾਜ਼ੀ, ਬੰਦੂਕ ਦਾ ਔਰ ਛੋਟੀ ਬੰਦੂਕ ਪਿਸਤੌਲ ਜਿਹਨੂੰ ਅੱਜ ਕੱਲ੍ਹ ਕਹਿ ਦਿੰਦੇ ਆ ਦਾ ਨਿਸ਼ਾਨਾ ਬੰਨ੍ਹਣਾ, ਹਰ ਇੱਕ ਪ੍ਰਕਾਰ ਦੀ ਸ਼ਸਤਰ ਵਿੱਦਿਆ। ਔਰ ਇਹ ਸਮਾਂ ਬਣਦਾ ਹੈ ਸਾਧ ਸੰਗਤ ਜੀ ਸਿਰਫ 2.5 ਸਾਲਾਂ ਦਾ। 2.5 ਸਾਲਾਂ ਦੇ ਛੋਟੇ ਜਿਹੇ ਸਮੇਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਇੰਨੀ ਵੱਡੀ ਵਿੱਦਿਆ, ਸ਼ਸਤਰ ਵਿੱਦਿਆ ਵੀ ਤੇ ਨਾਲ ਨਾਲ ਸ਼ਾਸਤਰ ਵਿੱਦਿਆ ਵੀ, ਦੋਵਾਂ ਪੱਖਾਂ ਤੋਂ ਗ੍ਰਹਿਣ ਕਰ ਲਈ। ਜਦੋਂ ਤਕਰੀਬਨ 1703 ਦੀ ਬਾਤ ਹੈ ਕਿ ਅਨੰਦਪੁਰ ਸਾਹਿਬ ਜੰਗ ਯੁੱਧ ਲਗਾਤਾਰ ਜਾਰੀ ਨੇ, ਕਦੇ ਕੋਈ ਹਮਲਾਵਰ ਆ ਜਾਂਦਾ, ਕਦੇ ਕੋਈ ਆ ਜਾਂਦਾ, ਜਿਨ੍ਹਾਂ ਦੇ ਵਿੱਚੋਂ ਕੇਸਰੀ ਚੰਦ ਦਾ ਵਰਣਨ ਆਉਂਦਾ, 1.25 ਲੱਖ ਦੀ ਫੌਜ ਦੀ ਅਗਵਾਈ ਕਰਕੇ ਆਇਆ ਸੀ ਲੋਹਗੜ੍ਹ ਦੇ ਦਰਵਾਜ਼ੇ ਭੰਨਣ। ਕਦੇ ਸਾਧ ਸੰਗਤ ਜੀ ਪੈਂਡੇ ਖਾਂ ਦਾ ਜ਼ਿਕਰ ਆਉਂਦਾ, ਇਸੇ ਪ੍ਰਕਾਰ ਹੋਰ ਬੜੇ ਹਮਲਾਵਰ ਆਉਂਦੇ ਨੇ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਇਹਨਾਂ ਸਿੰਘਾਂ ਦੇ ਮਨਾਂ ਵਿੱਚ ਚਾਅ ਹੈ ਵੀ ਅਸੀਂ ਕਦੋਂ ਜੰਗ ਨੂੰ ਲੜਨ ਜਾਵਾਂਗੇ, ਧਰਮ ਯੁੱਧ ਦੇ ਵਿੱਚ ਅਸੀਂ ਕਦੋਂ ਜਾ ਕੇ ਆਪਣਾ ਹਿੱਸਾ ਪਾਵਾਂਗੇ। ਤਾਂ ਇਹ ਰੀਝ ਮਨ ਦੀ ਰੀਝ ਹੀ ਰਹਿ ਗਈ। ਜਦੋਂ ਮਾਤਾ ਪਿਤਾ ਜੀ ਦੁਬਾਰਾ ਆਏ, ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ ਸਾਡਾ ਤਾਂ ਕੱਲਾ ਕੱਲਾ ਬੱਚਾ ਹੈ ਤੇ ਅਸੀਂ ਇਸ ਬੱਚੇ ਨੂੰ ਗ੍ਰਸਤ ਮਾਰਗ ਵਿੱਚ ਪ੍ਰਵੇਸ਼ ਕਰਵਾਉਣਾ ਚਾਹੁੰਦੇ, ਵਿਆਹ ਕਰਨਾ ਚਾਹੁੰਦੇ। ਤਾਂ ਉਸ ਵੇਲੇ ਸਤਿਗੁਰਾਂ ਨੇ ਆਗਿਆ ਦਿੱਤੀ ਹੈ, ਭਾਵੇਂ ਕਿ ਭਾਈ ਦੀਪ ਸਿੰਘ ਜੀ ਨੇ ਬੇਨਤੀ ਕੀਤੀ, ਮਹਾਰਾਜ ਮੈਂ ਪੰਥ ਦੀ ਸੇਵਾ ਦੇ ਵਿੱਚ ਹੀ ਜੀਵਨ ਅਰਪਣਾ ਚਾਹੁੰਦਾ। ਮਹਾਰਾਜ ਜੀ ਨੇ ਆਖਿਆ, ਭਾਈ ਮਾਤਾ ਪਿਤਾ ਜੀ ਦਾ ਬਚਨ ਨਾ ਮੋੜੋ, ਨਾਲ ਚਲੇ ਜਾਓ, ਸੇਵਾ ਕਰਦੇ ਰਹੋ, ਮਾਝੇ ਦੀ ਧਰਤੀ ਤੇ ਜਾ ਕੇ ਗੁਰਮਤਿ ਦਾ, ਗੁਰਬਾਣੀ ਦਾ ਪ੍ਰਚਾਰ ਕਰੋ, ਨਾਮ ਬਾਣੀ ਦੀਆਂ ਉੱਤੇ ਇਲਾਕੇ ਦੇ ਵਿੱਚ ਜਾ ਕੇ ਤੁਸੀਂ ਲਹਿਰਾਂ ਉਠਾਓ, ਅੰਮ੍ਰਿਤ ਪ੍ਰਚਾਰ ਦਾ ਜਾ ਕੇ ਤੁਸੀਂ ਉਦਮ ਕਰੋ।
ਤਾਂ ਬਾਬਾ ਜੀ ਮਾਝੇ ਦੀ ਧਰਤੀ ਤੇ ਆ ਗਏ। ਇੱਥੇ ਆ ਕੇ ਵੀ ਘਰ ਬਹੁਤਾ ਸਮਾਂ ਨਹੀਂ ਰਹਿੰਦੇ। ਘੋੜੇ ਤੇ ਚੜ੍ਹੇ ਨੇ, ਕਦੇ ਕਿਸੇ ਪਾਸੇ, ਕਦੇ ਕਿਸੇ ਪਾਸੇ, ਜਿੱਧਰ ਜਾਣਾ ਅੰਮ੍ਰਿਤ ਪ੍ਰਚਾਰ ਕਰਨਾ, ਸਿੰਘਾਂ ਨੂੰ ਨਾਲ ਜੋੜ ਕੇ ਅੰਮ੍ਰਿਤ ਛਕਾਉਣਾ, ਗੁਰਬਾਣੀ ਦੀ ਕਥਾ ਕਰਨੀ, ਮੁਰਦਿਆਂ ਦੇ ਵਿੱਚ ਜਾਨ ਫੂਕਣੀ, ਜਿਹੜੇ ਆਪਣੀਆਂ ਇੱਜ਼ਤਾਂ ਗਵਾ ਕੇ ਆਪਣੇ ਆਪੇ ਨੂੰ ਮੁਗਲਾਂ ਦੇ ਔਰ ਹਮਲਾਵਰਾਂ ਦੇ ਦਾਸ ਬਣਾ ਕੇ ਬਹਿ ਗਏ ਸਨ, ਉਹਨਾਂ ਨੂੰ ਅੰਦਰੋਂ ਤੱਕ ਝੰਜੋੜ ਕੇ ਜਗਾਇਆ। ਇਸ ਤਰ੍ਹਾਂ ਮਾਝੇ ਦੀ ਧਰਤੀ ਦੇ ਉੱਤੇ ਜਾਗ ਲਾਈ ਹੈ, ਜਾਗਰਤੀ ਦੀ ਵੱਡੀ ਲਹਿਰ ਚਲਾਈ ਹੈ। ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਇੱਕ ਤਰ੍ਹਾਂ ਨਾਲ ਨੁਮਾਇੰਦੇ ਬਣ ਕੇ ਤੇ ਆਪ ਜੀ ਨੇ ਮਾਝੇ ਦੀ ਧਰਤੀ ਦੇ ਉੱਤੇ ਗੁਰਮਤਿ ਦੇ ਪ੍ਰਚਾਰ ਦੇ ਇਸ ਰੂਪ ਦੇ ਵਿੱਚ ਬਹੁਤ ਵੱਡੀ ਲਹਿਰ ਖੜ੍ਹੀ ਕੀਤੀ। ਇਹਨਾਂ ਹੀ ਦਿਨਾਂ ਦੇ ਵਿੱਚ ਫਿਰ ਖਬਰਾਂ ਆਈਆਂ ਨੇ ਕਿ ਅਨੰਦਪੁਰ ਸਾਹਿਬ ਬਹੁਤ ਵੱਡਾ ਘੇਰਾ ਪੈ ਗਿਆ। ਅਨੰਦਪੁਰ ਸਾਹਿਬ ਜਾਣਾ ਚਾਹਿਆ, ਪਰ ਹਕੂਮਤ ਨੇ ਥਾਂ ਥਾਂ ਤੇ ਪਹਿਰੇ ਲਾਏ, ਨਾਕੇ ਲਾਏ, ਖਾਸ ਕਰਕੇ ਕਿਉਂਕਿ ਦਰਿਆਵਾਂ ਨੂੰ ਪਾਰ ਕਰਕੇ ਜਾਣਾ ਪੈਂਦਾ ਸੀ। ਸੋ ਦਰਿਆਵਾਂ ਦੇ ਉੱਤੇ ਬਹੁਤ ਸਖਤ ਨਾਕੇ ਲਾਏ ਗਏ ਕਿ ਮਾਝੇ ਦੇ ਸਿੰਘ ਜਿਹੜੇ ਨੇ ਅਨੰਦਪੁਰ ਸਾਹਿਬ ਨਾ ਜਾ ਸਕਣ। ਇਸੇ ਤਰ੍ਹਾਂ ਦੁਆਬੇ ਤੇ ਵੀ ਪਾਬੰਦੀ ਸੀ, ਦਰਿਆ ਨਹੀਂ ਸਨ ਪਾਰ ਹੁੰਦੇ। ਤੋ ਇਕੱਲੇ ਦਰਿਆ ਹੀ ਨਹੀਂ ਬਲਕਿ ਹਰ ਇੱਕ ਜਿਹੜਾ ਮੁੱਖ ਰਸਤਾ ਸੀ ਉਹਦੇ ਤੇ ਬੜੇ ਬੜੇ ਸਖਤ ਪਹਿਰੇ ਹੁੰਦੇ ਸਨ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਚਾਹੁੰਦੇ ਹੋਏ ਵੀ ਅਨੰਦਪੁਰ ਸਾਹਿਬ ਪਹੁੰਚ ਨਹੀਂ ਸਕੇ। ਮਨ ਵਿੱਚ ਇੱਛਾ ਹੈ, ਜਦੋਂ ਖਬਰ ਆਉਂਦੀ ਹੈ ਸਤਿਗੁਰੂ ਮਹਾਰਾਜ ਜੀ ਅਨੰਦਪੁਰ ਛੱਡ ਦਿੱਤਾ, ਮਨ ਬੜਾ ਤੜਫਿਆ। ਸ਼ਹੀਦੀਆਂ ਦੇ ਇਹ ਜਿਹੜੇ ਹਫ਼ਤੇ ਦਸੰਬਰ ਦੇ ਸਾਧ ਸੰਗਤ ਜੀ ਲਾਸਟ ਤੇ ਜਾ ਕੇ ਸ਼ਹੀਦੀ ਪੰਦਰਵਾੜਾ ਚੱਲਦਾ, ਸਿਆਲ ਦੀ ਰੁੱਤ ਹੈ ਤੇ ਸਿਆਲ ਦੀ ਰੁੱਤ ਦੇ ਵਿੱਚ ਬਹੁਤ ਬਹੁਤ ਵੱਡੇ ਘੱਲੂਘਾਰੇ ਹੋਏ ਨੇ, ਸ਼ਹਾਦਤਾਂ ਦੇ ਦੌਰ ਚੱਲੇ ਨੇ। ਇਸ ਦੌਰਾਨ ਅੰਦਰ ਬੜੀ ਪੀੜ ਹੈ, ਪਰ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਪਤਾ ਨਹੀਂ ਲੱਗਦਾ ਵੀ ਸਤਿਗੁਰਾਂ ਨੂੰ ਮਿਲੀਏ ਕਿੱਥੇ ਜਾ ਕੇ। ਆਖਰ ਜਾ ਕੇ ਜਿਹੜਾ ਮਿਲਾਪ ਹੋਇਆ ਉਹ ਸਾਧ ਸੰਗਤ ਜੀ 1705 ਵਿੱਚ ਅਗਲੇ ਸਾਲ ਜਾ ਕੇ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਹੋਇਆ। ਦਮਦਮਾ ਸਾਹਿਬ ਜੀ ਦੀ ਧਰਤੀ ਤੇ ਜਦੋਂ ਮਿਲਾਪ ਹੋਇਆ ਤਾਂ ਜਾ ਕੇ ਬੜੇ ਬੈਰਾਗ ਵਿੱਚ ਰੋਏ, ਸਤਿਗੁਰਾਂ ਦੇ ਚਰਨਾਂ ਤੇ ਸਿਰ ਰੱਖਿਆ ਤੇ ਬਹੁਤ ਬੇਨਤੀਆਂ ਕੀਤੀਆਂ, ਮਹਾਰਾਜ ਮੇਰੇ ਗਰੀਬ ਦੀ ਆਪ ਜੀ ਨੇ ਆਸਾ ਨਹੀਂ ਪੂਰੀ ਕੀਤੀ, ਮੇਰੇ ਮਨ ਵਿੱਚ ਵੀ ਸ਼ਹੀਦੀ ਦਾ ਚਾਅ ਸੀ, ਜਿੱਥੇ ਸਾਡੇ ਭਰਾ ਸ਼ਹੀਦ ਹੋਏ ਨੇ, ਬਾਬਾ ਜੀਵਨ ਸਿੰਘ ਜੀ ਵਰਗੇ ਮਹਾਂਪੁਰਖ, ਜਿੱਥੇ ਭਾਈ ਉਦੈ ਸਿੰਘ ਜੀ ਵਰਗੇ ਮਹਾਂਬਲੀ, ਭਾਈ ਆਲਮ ਸਿੰਘ ਜੀ ਵਰਗੇ, ਭਾਈ ਬਚਿੱਤਰ ਸਿੰਘ ਜੀ ਵਰਗੇ, ਜਿੱਥੇ ਸਤਿਗੁਰੂ ਜੀ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਨੇ, ਉੱਥੇ ਜੇ ਕਿਤੇ ਮੈਨੂੰ ਗਰੀਬ ਨੂੰ ਵੀ ਉਹਨਾਂ ਸ਼ਹੀਦਾਂ ਦੀ ਸੰਗਤ ਮਿਲ ਜਾਂਦੀ, ਮੈਂ ਵੀ ਆਪਣਾ ਆਪਾ ਕੁਰਬਾਨ ਕਰਦਾ ਸ਼ਹੀਦ ਹੋ ਜਾਂਦਾ। ਮਹਾਰਾਜ ਜੀ ਨੇ ਮੁਸਕਰਾ ਕੇ ਤੇ ਥਾਪੜਾ ਦੇ ਕੇ ਕਿਹਾ, ਭਾਈ ਦੀਪ ਸਿੰਘਾ, ਜਿਹੜੀ ਦਾਤ ਵਾਹਿਗੁਰੂ ਨੇ ਝੋਲੀ ਪਾਉਣੀ ਹੈ ਉਹ ਜ਼ਰੂਰ ਪ੍ਰਾਪਤ ਹੋਵੇਗੀ, ਪਰ ਜਿਹੜੀ ਸੇਵਾ ਤੁਹਾਡੇ ਕੋਲੋਂ ਵਾਹਿਗੁਰੂ ਨੇ ਲੈਣੀ ਹੈ ਉਹ ਸੇਵਾ ਦੇ ਵਿੱਚ ਤਤਪਰ ਹੋਵੋ। ਮਹਾਰਾਜ ਜੀ ਕੀ ਹੁਕਮ ਹੈ? ਤਾਂ ਫਿਰ ਸਤਿਗੁਰਾਂ ਨੇ ਦਮਦਮੀ ਬੀੜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਮੌਜੂਦਾ ਸਰੂਪ ਹੈ ਨਾ, ਜਿਸ ਸਰੂਪ ਨੂੰ ਆਪਾਂ ਗੁਰੂ ਜਾਣ ਕੇ ਮੱਥਾ ਟੇਕਦੇ ਹਾਂ, ਇਹ ਸਰੂਪ ਮਹਾਰਾਜ ਜੀ ਨੇ ਤਿਆਰ ਕਰਵਾਉਣਾ ਹੈ। ਤਾਂ ਉਹ ਸਰੂਪ ਤਿਆਰ ਕਰਨ ਵਾਸਤੇ ਸਿੰਘ ਸਾਹਿਬ ਸ਼ਹੀਦ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਲਿਖਾਰੀ ਲਾਇਆ। ਬਾਬਾ ਦੀਪ ਸਿੰਘ ਜੀ ਦੀ ਡਿਊਟੀ ਸੀ ਕਿ ਕਾਗਜ਼ ਤਿਆਰ ਕਰਨਾ। ਉਹਨਾਂ ਜ਼ਮਾਨਿਆਂ ਦੇ ਵਿੱਚ ਕਈ ਵਿਧੀਆਂ ਨਾਲ ਕਾਗਜ਼ ਤਿਆਰ ਹੁੰਦਾ ਸੀਗਾ। ਤੋ ਆਮ ਜਿਹੜੀ ਸਾਡੀ ਜਿਹੜੀ ਸਧਾਰਨ ਵਿਧੀ ਸੀਗੀ, ਉਹ ਸੀ ਕਿ ਸਣ ਦੇ ਨਾਲ ਉਹਨੂੰ ਬੜੇ ਯਤਨਾਂ ਦੇ ਨਾਲ ਬਿਲਕੁਲ ਜਿਵੇਂ ਪੇਸਟ ਬਣਾ ਲੈਂਦੇ, ਉਹ ਸਣ ਤੋਂ ਕਾਗਜ਼ ਤਿਆਰ ਹੁੰਦਾ ਸੀ। ਤੋ ਬਾਬਾ ਜੀ ਨੇ ਆਪਣੇ ਹੱਥੀਂ ਕਾਗਜ਼ ਤਿਆਰ ਕੀਤਾ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਤਾ ਗੱਦੀ ਬਖਸ਼ੀ ਹੈ ਨਾ, ਇਹ ਸਰੂਪ ਦਾ ਜਿਹੜਾ ਕਾਗਜ਼ ਹੈ ਤੇ ਸਿਆਹੀ ਹੈ ਤੇ ਜਿਹੜੀ ਕਲਮ ਹੈ, ਇਹ ਬਾਬਾ ਦੀਪ ਸਿੰਘ ਜੀ ਦੇ ਹੱਥਾਂ ਦੀ ਤਿਆਰ ਹੋਈ ਹੈ। ਸੋ ਭਾਈ ਮਨੀ ਸਿੰਘ ਜੀ ਲਿਖਾਰੀ ਨੇ, ਬਾਬਾ ਦੀਪ ਸਿੰਘ ਜੀ ਨਾਲ ਉਹਨਾਂ ਦੇ ਸਹਾਇਤਾ ਕਰਨ ਵਾਲੇ ਨੇ, ਅਸਿਸਟ ਕਰ ਰਹੇ ਨੇ ਉਹਨਾਂ ਨੂੰ। ਸਤਿਗੁਰਾਂ ਨੇ ਇਹ ਜਦੋਂ ਕਾਰਜ, ਮਹਾਨ ਕਾਰਜ ਮੁਕੰਮਲ ਕੀਤਾ ਤੇ ਨਾਲ ਅਰਥ ਵੀ ਗੁਰਬਾਣੀ ਦੇ ਸਿੰਘਾਂ ਨੂੰ ਪੜ੍ਹਾਏ, ਤਾਂ ਜਿਨ੍ਹਾਂ ਜਿਨ੍ਹਾਂ ਨੇ ਅਰਥ ਪੜ੍ਹ ਲਏ, ਬ੍ਰਹਮ ਗਿਆਨੀ ਹੋ ਗਏ। ਬਾਬਾ ਦੀਪ ਸਿੰਘ ਜੀ ਭਾਈ ਮਨੀ ਸਿੰਘ ਜੀ ਦੀ ਅੱਡ ਅੱਡ ਡਿਊਟੀ ਲਾ ਦਿੱਤੀ। ਭਾਈ ਮਨੀ ਸਿੰਘ ਸਾਹਿਬ ਜੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੇ ਬਾਬਾ ਦੀਪ ਸਿੰਘ ਜੀ ਨੂੰ ਉੱਥੇ ਦਮਦਮਾ ਸਾਹਿਬ। ਸਤਿਗੁਰੂ ਜੀ ਆਪ ਦੱਖਣ ਨੂੰ ਰਵਾਨਾ ਹੋਏ। ਬਾਬਾ ਦੀਪ ਸਿੰਘ ਜੀ ਨੇ ਲੱਗੀ ਡਿਊਟੀ ਦੇ ਅਨੁਸਾਰ ਇੱਥੇ ਫਿਰ ਪੰਜ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਤਿਆਰ ਕੀਤੇ ਨੇ। ਉਹਨਾਂ ਪੰਜਾਂ ਦੇ ਵਿੱਚੋਂ ਚਾਰ ਸਰੂਪ ਤਾਂ ਗੁਰਮੁਖੀ ਦੇ ਵਿੱਚ ਨੇ ਤੇ ਇੱਕ ਸਰੂਪ ਸੀ ਅਰਬੀ ਫਾਰਸੀ ਦੀ ਲਿਪੀ ਦੇ ਵਿੱਚ। ਉਹ ਉਧਰ ਦੇ ਸਿੱਖ ਜਿਹੜੇ ਅਫਗਾਨਿਸਤਾਨ, ਈਰਾਨ, ਇਰਾਕ, ਅਰਬ, ਉਧਰ ਜਿਹੜੇ ਸਿੱਖ ਵਸਦੇ ਸੀਗੇ, ਉਹਨਾਂ ਦੀ ਸਹੂਲਤ ਵਾਸਤੇ ਵੀ ਜਿਨ੍ਹਾਂ ਨੂੰ ਗੁਰਮੁਖੀ ਨਹੀਂ ਆਉਂਦੀ, ਉਹ ਇਸ ਸਰੂਪ ਤੋਂ ਪਾਠ ਕਰ ਸਕਦੇ ਸਨ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦੀ ਘਾਲਣਾ ਔਰ ਇਸ ਸਮੇਂ ਦੌਰਾਨ ਬਾਬਾ ਜੀ ਦਾ ਖੁਰਾਕ ਜਿਹੜੀ ਆ ਨਾ, ਉਹ ਜਦੋਂ ਆਪਾਂ ਦਮਦਮਾ ਸਾਹਿਬ ਦਰਸ਼ਨ ਕਰਦੇ ਹਾਂ ਤੇ ਜਿਹੜਾ ਪੈਂਟਾਗਨ ਜਿਵੇਂ ਬਣਿਆ ਹੋਇਆ ਨਾ ਅਮਰੀਕਾ ਦਾ ਅੱਠ ਨੁੱਕਰਾ, ਇਸ ਤਰ੍ਹਾਂ ਬਾਬਾ ਜੀ ਦਾ ਬੁਰਜ ਹੈ। ਉਸ ਬੁਰਜ ਨੂੰ ਉਸ ਜ਼ਮਾਨੇ ਦੇ ਵਿੱਚ ਜੰਗੀ ਨੁਕਤਾ ਨਿਗਾਹ ਤੋਂ ਤਿਆਰ ਕਰਵਾਇਆ ਗਿਆ ਸੀ। ਬਾਅਦ ਵਿੱਚ ਅਸੀਂ ਉਹਨੂੰ ਕਿਸੇ ਹੋਰ ਤਰੀਕੇ ਨਾਲ ਮੇਨਟੇਨ ਕਰ ਲਿਆ, ਪਰ ਉਹਦੇ ਥੱਲੇ ਸੁਰੰਗ ਵੀ ਨਿਕਲਦੀ ਸੀ। ਪੁਰਾਤਨ ਜਿਹੜੇ ਗੁਰਮੁਖਾਂ ਨੇ, ਲਿਖਾਰੀਆਂ ਨੇ ਸਾਨੂੰ ਦੱਸਿਆ, ਇਤਿਹਾਸਕਾਰਾਂ ਨੇ। ਬਾਬਾ ਜੀ ਕੇਵਲ ਇੱਕ ਮੁੱਠ ਛੋਲਿਆਂ ਦੀ ਛਕਿਆ ਕਰਦੇ ਸਨ 24 ਘੰਟਿਆਂ 'ਚ ਤੇ ਇੱਕ ਪਿਆਲਾ ਜਲ ਦਾ ਪੀਆ ਕਰਦੇ ਸਨ, ਤਾਂ ਕਿ ਸਾਰੀ ਜਿਹੜੀ ਇਕਾਗਰਤਾ ਹੈ ਉਹ ਗੁਰਬਾਣੀ ਦੇ ਲਿਖਣ ਦੇ ਕਾਰਜ ਦੇ ਉੱਤੇ ਲੱਗੀ ਰਵੇ, ਇੱਧਰ ਉੱਧਰ ਧਿਆਨ ਜਾਵੇ ਨਾ। ਸੋ ਬਾਬਾ ਜੀ ਨੇ ਆਪਣੇ ਉਸ ਸਮੇਂ ਦੇ ਜੋ ਜੀਵਨ ਦਾ 24 ਘੰਟਿਆਂ ਦੇ ਵਿੱਚੋਂ ਲਗਭਗ ਜਿਹੜਾ ਹੈ 18-18 ਘੰਟੇ ਜਿਹੜਾ ਸਮਾਂ ਹੈ, ਉਹ ਇਸੇ ਸੇਵਾ ਦੇ ਵਿੱਚ ਹੀ ਲਾਇਆ। ਇਸ ਸੇਵਾ ਦੇ ਨਾਲ ਨਾਲ ਬਾਬਾ ਜੀ ਆਪਣਾ ਨਿਤਨੇਮ ਤਾਂ ਕਰਦੇ ਨੇ, ਨਾਲ ਦੀ ਨਾਲ ਗੁਰਬਾਣੀ ਦੇ ਅਰਥ ਵੀ ਪੜ੍ਹਾਉਂਦੇ ਨੇ ਤੇ ਸੰਥਿਆ ਵੀ ਕਰਵਾਉਂਦੇ ਨੇ। ਸੋ ਇਸ ਪ੍ਰਕਾਰ ਬਾਬਾ ਜੀ ਨੇ ਇਹ ਮਹਾਨ ਘਾਲਣਾ ਘਾਲੀ ਹੈ। ਫਿਰ ਵਕਤ ਆ ਗਿਆ ਜਦੋਂ ਸਮਾਂ ਆਇਆ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਦੀ ਖਬਰ ਆਈ। ਇਹ ਬੜਾ ਬੈਰਾਗਮਈ ਸਮਾਂ ਸੀ।
ਨਾਲ ਹੀ ਖਬਰ ਆ ਗਈ ਕਿ ਸਤਿਗੁਰਾਂ ਨੇ ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟ ਕੇ ਧਰਮ ਦਾ ਰਾਜ ਸਥਾਪਿਤ ਕਰਨ ਦਾ ਹੁਕਮ ਵੀ ਦੇ ਦਿੱਤਾ ਹੈ ਤੇ ਇੱਕ ਜਥੇਦਾਰ ਥਾਪ ਕੇ ਗੁਰੂ ਕੇ ਸਿੰਘ ਨੂੰ ਘੱਲਿਆ ਹੈ, ਜਿਹਦਾ ਨਾਮ ਵੀ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਰੱਖਿਆ ਹੈ। ਤਾਂ ਖੰਡਾ ਚੁੱਕ ਕੇ ਫਿਰ ਬਾਬਾ ਦੀਪ ਸਿੰਘ ਜੀ ਵੀ ਚੱਲ ਪਏ ਹਨ। ਬਾਬਾ ਬੰਦਾ ਸਿੰਘ ਜੀ ਦੇ ਨਾਲ ਮਿਲਾਪ ਕੀਤਾ। ਚੱਪੜ ਚਿੜੀ ਦੀ ਜੰਗ ਦੇ ਵਿੱਚ ਵਜ਼ੀਰ ਖਾਨ ਦੇ ਵਿਰੁੱਧ ਜਿਹੜਾ ਬੜਾ ਵੱਡਾ ਸੰਘਰ ਸੀਗਾ, ਉਸ ਮੈਦਾਨ ਵਿੱਚ ਜਦੋਂ ਨਿੱਤਰੇ ਤਾਂ ਬਾਬਾ ਜੀ ਅਰਦਾਸ ਇਹ ਕਰਕੇ ਨਿੱਤਰੇ ਕਿ ਹੇ ਸੱਚੇ ਪਾਤਸ਼ਾਹ, ਇਸ ਮੈਦਾਨੇ ਜੰਗ ਦੇ ਵਿੱਚ ਸ਼ਹੀਦੀ ਦੀ ਦਾਤ ਬਖਸ਼ਿਓ। ਉਸ ਜੰਗ ਦੇ ਵਿੱਚ ਫੱਟੜ ਹੋਏ, ਜ਼ਖਮ ਬੜੇ ਲੱਗੇ, ਪਰ ਸ਼ਹੀਦੀ ਨਹੀਂ। ਹੋ ਬਾਬਾ ਦੀਪ ਸਿੰਘ ਜੀ ਨੇ ਇਸ ਤਰ੍ਹਾਂ ਹੋਰ ਬੜੀਆਂ ਜੰਗਾਂ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਦੇ ਨਾਲ ਮਿਲ ਕੇ ਵੱਡੇ ਵੱਡੇ ਜਿਹੜੇ ਘੋਲ ਸਨ ਪੰਥ ਦੇ, ਉਹ ਲੜੇ ਨੇ। ਇਹ ਜ਼ਿਕਰ ਆਉਂਦਾ ਕਿ ਜਦੋਂ ਬਾਬਾ ਬੰਦਾ ਸਿੰਘ ਜੀ ਪੂਰੀ ਚੜ੍ਹਤ ਤੇ ਨੇ, ਉਸ ਵੇਲੇ ਅਨੰਦਪੁਰ ਸਾਹਿਬ ਦੀਵਾਨ ਲੱਗਾ, ਤਾਂ ਦੀਵਾਨ ਵਿੱਚ ਬਾਬਾ ਦੀਪ ਸਿੰਘ ਜੀ ਕਥਾ ਕਰ ਰਹੇ ਨੇ। ਬਾਬਾ ਬੰਦਾ ਸਿੰਘ ਜੀ ਵੀ ਬੈਠੇ ਸੰਗਤ ਵਿੱਚ ਸੁਣਦੇ ਰਹੇ। ਜਦੋਂ ਸੁਣਿਆ ਤਾਂ ਸਮਾਪਤੀ ਤੇ ਫਿਰ ਬਾਬਾ ਬੰਦਾ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਕੋਲ ਬੁਲਾ ਕੇ ਸਨਮਾਨਿਤ ਕੀਤਾ, ਸਿਰੋਪਾਉ ਬਖਸ਼ਿਆ ਤੇ ਨਾਲ ਆਖਿਆ ਕਿ ਜੰਗ ਲੜਨ ਵਾਲੇ, ਯੁੱਧ ਲੜਨ ਵਾਲੇ ਸੂਰਮੇ ਤਾਂ ਬਥੇਰੇ ਹੋ ਗਏ ਨੇ, ਪਰ ਜਿਸ ਪ੍ਰਕਾਰ ਤੁਸੀਂ ਗੁਰਬਾਣੀ ਦੀ ਵਿਆਖਿਆ ਕਰਦੇ ਹੋ, ਜਿੰਨਾ ਤੁਹਾਨੂੰ ਗੁਰਬਾਣੀ ਦਾ ਗੂਹਜ ਗਿਆਨ ਹੈ, ਇਸ ਤਰ੍ਹਾਂ ਦੇ ਜਿਹੜੇ ਸੂਰਮੇ ਨੇ ਨਾ, ਕਲਮ ਦੇ ਸੂਰਮੇ, ਉਹ ਸਾਡੇ ਕੋਲ ਬੜੇ ਥੋੜ੍ਹੇ ਨੇ। ਇਸ ਲਈ ਬਾਬਾ ਦੀਪ ਸਿੰਘ ਜੀ ਨੂੰ, ਕਿਉਂਕਿ ਅਜੇ ਭਾਈ ਦੀਪ ਸਿੰਘ ਜੀ ਆਖਿਆ ਜਾਂਦਾ ਸੀ, ਉਹ ਜਵਾਨੀ ਦੀ ਉਮਰ ਹੈ, ਤਾਂ ਬਾਬਾ ਬੰਦਾ ਸਿੰਘ ਪੰਥ ਦੇ ਜਥੇਦਾਰ ਸਨ, ਫੌਜ ਦੇ ਮੁਖੀ ਸਨ। ਉਹਨਾਂ ਨੇ ਹੁਕਮ ਲਾਇਆ ਕਿ ਤੁਸੀਂ ਐਸ ਵੇਲੇ ਕਲਮ ਦੀ ਸੇਵਾ ਕਰੋ, ਜਾ ਕੇ ਗੁਰਬਾਣੀ ਪੜ੍ਹਾਓ, ਗੁਰਬਾਣੀ ਦੀ ਸੰਥਿਆ ਕਰਾਓ, ਨਾਮ ਬਾਣੀ ਦਾ ਪ੍ਰਚਾਰ ਕਰੋ, ਅੰਮ੍ਰਿਤ ਛਕਾਓ। ਤਾਂ ਬਾਬਾ ਜੀ ਨੇ ਵੈਰਾਗ ਵੀ ਕੀਤਾ, ਬਾਬਾ ਦੀਪ ਸਿੰਘ ਜੀ ਨੇ, ਕਿ ਮੈਂ ਤਾਂ ਸ਼ਹੀਦ ਹੋਣਾ ਆ। ਤਾਂ ਉਹਨਾਂ ਨੇ ਆਖਿਆ ਕਿ ਤੁਸੀਂ ਜਿੰਦਾ ਸ਼ਹੀਦ ਹੋ, ਤੁਸੀਂ ਜਿਉਂਦੇ ਹੀ ਸ਼ਹੀਦ ਹੋ। ਤਾਂ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਜਿਹੜਾ ਹੈ, ਉਹ 1713 ਦੇ ਵਿੱਚ ਸਾਧ ਸੰਗਤ ਜੀ ਮਿਲਿਆ ਹੈ ਕਿ ਜਿਸ ਵੇਲੇ ਬਾਬਾ ਦੀਪ ਸਿੰਘ ਜੀ 32 ਕੁ ਵਰ੍ਹੇ ਦੀ ਉਮਰ ਦੇ ਹੀ ਨੇ, ਤਾਂ ਉਹਨਾਂ ਨੂੰ ਸਾਰੇ ਫਿਰ ਸ਼ਹੀਦ ਕਹਿਣ ਲੱਗ ਪਏ, ਕਿਉਂਕਿ ਜਿੰਦਾ ਸ਼ਹੀਦ ਦਾ ਦਰਜਾ ਬਾਬਾ ਬੰਦਾ ਸਿੰਘ ਜੀ ਦੇ ਪਾਸੋਂ ਹੀ ਉਹਨਾਂ ਨੂੰ ਮਿਲਿਆ। ਵਾਪਸ ਦਮਦਮਾ ਸਾਹਿਬ ਆ ਕੇ ਸੇਵਾ ਵਿੱਚ ਲੱਗ ਗਏ। ਜਦੋਂ ਬਾਬਾ ਬੰਦਾ ਸਿੰਘ ਜੀ ਸ਼ਹੀਦ ਹੋਏ ਨੇ, 1715 'ਚ ਗ੍ਰਿਫਤਾਰ ਹੋਏ ਤੇ 1716 ਦੇ ਵਿੱਚ ਸ਼ਹੀਦ ਹੋਏ। ਇਸ ਦੌਰਾਨ ਇਹ ਜਿਹੜਾ ਉਹ ਹਾਲਾਤ ਸਨ ਕਿ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ ਸੀ। ਹਰ ਇੱਕ ਸਿੱਖ ਦੇ ਸਿਰ ਦਾ ਇਨਾਮ ਸੀ, ਦੱਸਣ ਵਾਲੇ 10 ਰੁਪਏ ਔਰ ਮਾਰਨ ਵਾਲੇ 50, ਜਹ ਲਾਲਚ ਤੁਰਕਣ ਦੀਓ ਤਾਂ ਬਹੁਤ ਸਿੰਘਣ ਭਇਓ ਨਾਸ। ਤਾਂ ਜੇ ਕੋਈ ਦੱਸ ਦਿੰਦਾ ਵੀ ਫਲਾਨੇ ਥਾਂ ਤੇ ਇੱਕ ਸਿੱਖ ਹੈ, ਤਾਂ ਉਹਨੂੰ 10 ਰੁਪਈਏ, ਉਸ ਜ਼ਮਾਨੇ ਦੇ 10 ਰੁਪਈਏ, ਅੱਜ ਤਾਂ ਉਹਨਾਂ ਦੀ ਕੀਮਤ ਜਿਹੜੀ ਆ ਉਹ ਲੱਖਾਂ ਦੇ ਵਿੱਚ ਹੈ, ਤਾਂ ਉਹਨਾਂ ਨੂੰ 10 ਰੁਪਈਏ ਇਨਾਮ ਦਿੱਤਾ ਜਾਂਦਾ। ਜੇ ਕੋਈ ਸਿੱਖ ਨੂੰ ਮਾਰ ਦਿੰਦਾ ਤੇ ਉਹਦਾ ਸਿਰ ਲਿਆਉਂਦਾ, ਤਾਂ ਸਾਧ ਸੰਗਤ ਜੀ, ਉਹਨੂੰ 50 ਰੁਪਈਏ ਦਿੱਤੇ ਜਾਂਦੇ। ਫਿਰ ਵੱਧਦਾ ਵੱਧਦਾ ਇਹ ਇਨਾਮ 80 ਰੁਪਈਆਂ ਤੱਕ ਚਲਾ ਗਿਆ ਸੀ। ਇਸ ਤਰ੍ਹਾਂ ਬਾਬਾ ਜੀ ਨੇ ਉਹ ਸਮਾਂ, ਵਿਖੜਾ ਸਮਾਂ ਵੇਖ ਕੇ ਤਾਂ ਸਾਰੇ ਪੰਥ ਦੇ ਵਿੱਚ ਸਿੰਘਾਂ ਦੇ ਛੋਟੇ ਛੋਟੇ ਜਥੇ ਬਣ ਗਏ। ਤਾਂ ਉਸ ਵੇਲੇ ਮੁਖੀਏ ਸਿੰਘਾਂ ਦੇ ਵਿੱਚੋਂ ਜਥੇਦਾਰ ਦਰਬਾਰਾ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਹੋਰ ਵੀ ਮੁਖੀਏ ਸਿੰਘ ਸਨ, ਪਰ ਛੋਟੇ ਛੋਟੇ ਜਥੇ ਵਿਚਰਦੇ ਸਨ। ਇਸ ਤਰ੍ਹਾਂ ਸਮਾਂ ਚੱਲਦਿਆਂ ਚੱਲਦਿਆਂ ਫਿਰ ਜਥੇ ਵੱਡੇ ਹੋਣੇ ਸ਼ੁਰੂ ਹੋਏ। ਤਾਂ ਜਥਿਆਂ ਦੇ ਵਿੱਚ ਵੱਡੇ ਵੱਡੇ ਜਥੇ ਹੌਲੀ ਹੌਲੀ ਜਦੋਂ ਬਣੇ, ਤਾਂ ਜਿਵੇਂ ਜਿਵੇਂ ਹਾਲਾਤ ਬਦਲਦੇ, ਤਿਵੇਂ ਤਿਵੇਂ ਪੰਥ ਵੀ ਆਪਣੀ ਯੁੱਧ ਨੀਤੀ ਨੂੰ ਬਦਲ ਕੇ ਕਦੇ ਗੁਰਮਤਿ ਦੇ ਪ੍ਰਚਾਰ ਵੱਲ ਜ਼ੋਰ ਪਾਇਆ ਜਾਂਦਾ, ਕਦੇ ਮੈਦਾਨੇ ਜੰਗ ਵਿੱਚ ਨਿੱਤਰਿਆ ਜਾਂਦਾ, ਕਦੇ ਜਿਹੜਾ ਜੰਗਲਾਂ ਵਿੱਚ ਜਾ ਕੇ ਠਾਹਰ ਲਈ ਜਾਂਦੀ ਸਮੇਂ ਦੇ ਹਿਸਾਬ ਦੇ ਨਾਲ। ਫਿਰ ਆਖਰ 1733 ਦਾ ਉਹ ਸਮਾਂ ਆਇਆ ਹੈ ਕਿ ਜਦੋਂ ਬੁੱਢਾ ਦਲ ਤੇ ਤਰਨਾ ਦਲ ਬਣਿਆ। ਬਾਬਾ ਦੀਪ ਸਿੰਘ ਜੀ ਤਰਨਾ ਦਲ ਦੇ ਪਹਿਲੇ ਮੁਖੀ ਜਥੇਦਾਰ ਬਣੇ ਨੇ ਪੰਜਾਂ ਜਥਿਆਂ ਦੇ ਵਿੱਚੋਂ। ਤੇ ਬਾਬਾ ਦੀਪ ਸਿੰਘ ਜੀ ਦੇ ਸਮੇਤ ਜਿਹੜੇ ਜਥੇ ਸਨ ਤਰਨਾ ਦਲ ਦੇ, ਉਹਨਾਂ ਦਾ ਕੰਮ ਸੀਗਾ ਮੈਦਾਨੇ ਜੰਗ ਵਿੱਚ ਜੂਝਣਾ ਤੇ ਵੈਰੀਆਂ ਦੇ ਪਾਸੋਂ ਪੰਥ ਦੀ ਰੱਖਿਆ ਕਰਨੀ। ਇੱਧਰ ਦੂਜੇ ਪਾਸੇ ਜੋ ਮੁੱਖ ਜਥਾ ਸੀ, ਉਹ ਸੀ ਬੁੱਢਾ ਦਲ। ਨਵਾਬ ਕਪੂਰ ਸਿੰਘ ਸਾਹਿਬ ਜੀ ਨੂੰ ਇਹਦਾ ਜਥੇਦਾਰ ਥਾਪਿਆ ਗਿਆ। ਉਹਨਾਂ ਨੇ ਬਾਖੂਬੀ ਅੰਮ੍ਰਿਤ ਪ੍ਰਚਾਰ ਔਰ ਨਾਮ ਬਾਣੀ ਦਾ ਪ੍ਰਚਾਰ, ਗੁਰਦੁਆਰਿਆਂ ਦੀ ਸੰਭਾਲ ਤੇ ਜਿਹੜਾ ਮੁਰਦੇ ਹੋ ਚੁੱਕੇ ਲੋਕਾਂ ਦੇ ਵਿੱਚ ਜਾਨਾਂ ਪਾਈਆਂ। ਇਹ ਫਿਰ ਸਾਧ ਸੰਗਤ ਜੀ, 1733 ਤੋਂ ਲੈ ਕੇ 1748 ਤੱਕ ਇਹਨਾਂ ਜਥਿਆਂ ਦੇ ਰੂਪ ਦੇ ਵਿੱਚ ਹੀ ਪੰਥ ਵਿਚਰਦਾ ਰਿਹਾ। ਇਸੇ ਦੌਰਾਨ ਹੀ ਕਿ ਬੀਬੀਆਂ, ਜਿਹਦੇ ਬਾਰੇ ਆਪਾਂ ਸੁਣਦੇ ਹਾਂ ਨਾ ਕਿ ਉਹ ਲਿਖਿਆ ਹੋਇਆ ਸੀ ਅਜੇ ਤੱਕ ਵੀ ਅਫਗਾਨਿਸਤਾਨ ਦੇ ਵਿੱਚ ਗਜਨੀ ਦੇ ਮੰਡੀ ਦੇ ਵਿੱਚ ਉੱਥੇ ਬੁਰਜ ਦੇ ਉੱਤੇ ਕਿ "ਦੁਖਤਰੇ ਹਿੰਦੁਸਤਾਨ ਨਿਲਾਮੇ 2 ਦਿਨਾਰ", 2-2 ਦਿਨਾਰ ਵਿੱਚ ਸਾਡੀਆਂ ਬੱਚੀਆਂ ਇੱਥੋਂ ਲਿਜਾ ਕੇ ਭਾਰਤ ਦੀਆਂ ਵੇਚੀਆਂ ਜਾਂਦੀਆਂ। ਉਹਨਾਂ ਨੂੰ ਬਾਬਾ ਜੀ ਔਰ ਬਾਕੀ ਜਥੇਦਾਰ ਸਾਹਿਬਾਨ, ਮਹਾਂਪੁਰਸ਼ਾਂ ਸਾਰਿਆਂ ਨੇ ਜਿੰਨਾ ਵੱਧ ਤੋਂ ਵੱਧ ਪਰਿਸ਼ਰਮ ਉਹਨਾਂ ਕੋਲੋਂ ਹੋਇਆ, ਪੁਰਸ਼ਾਰਥ ਹੋਇਆ, ਉਹਨਾਂ ਨੇ ਕੀਤਾ। ਗੁਲਾਮਾਂ ਨੂੰ ਛੁਡਾਇਆ, ਵੈਰੀਆਂ ਦੇ ਦੰਦ ਭੰਨੇ ਤੇ ਜ਼ਾਲਮਾਂ ਦਾ ਲੁੱਟ ਦਾ ਮਾਲ ਖੋਹ ਕੇ ਵਾਪਸ ਗਰੀਬਾਂ 'ਚ ਵੰਡਿਆ। ਫਿਰ 1748 ਵਿੱਚ ਜਥੇਦਾਰ ਪੰਥ ਦੇ ਨਵਾਬ ਸਰਦਾਰ ਕਪੂਰ ਸਿੰਘ ਜੀ ਨੇ ਆਪਣੀ ਇੱਛਾ ਨਾਲ ਪੰਥ ਦੀ ਜਿਹੜੀ ਜਥੇਦਾਰੀ ਹੈ, ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਸੌਂਪੀ ਹੈ। ਤੇ ਉਹਨਾਂ ਨੇ 11 ਮਿਸਲਾਂ ਇਹ ਦਲ ਖਾਲਸੇ ਦੀਆਂ ਤੇ 12ਵੀਂ ਮਿਸਲ ਫੂਲਕੀਆਂ ਦੀ, ਉਹਨੂੰ ਆਪਾਂ ਬਾਅਦ ਵਿੱਚ 12ਵੀਂ ਗਿਣ ਲੈਂਦੇ ਹਾਂ। ਇਸ ਦੌਰਾਨ ਮਿਸਲ ਸ਼ਹੀਦਾਂ ਦੇ ਜਥੇਦਾਰ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਥਾਪੇ ਗਏ। ਉਹਨਾਂ ਜਿੱਡਾ ਭਜਨੀਕ, ਉਹਨਾਂ ਜਿੱਡਾ ਸਿਮਰਨ ਵਾਲਾ, ਉਹਨਾਂ ਜਿੱਡਾ ਨਾਮ ਬਾਣੀ ਦਾ ਗਿਆਤਾ ਪੰਥ ਦੇ ਵਿੱਚ ਹੋਰ ਕੋਈ ਨਹੀਂ। ਤੇ ਮਿਸਲ ਸ਼ਹੀਦਾਂ ਦੀ ਖਾਸੀਅਤ ਇਹ ਸੀ, ਬਾਕੀ ਮਿਸਲਾਂ ਜਦੋਂ ਜੰਗ ਲੜਦੀਆਂ, ਇਲਾਕੇ ਜਿੱਤਦੀਆਂ ਤੇ ਉਹਦੇ ਤੇ ਆਪਣਾ ਆਪਣਾ ਕਬਜ਼ਾ ਕਰਦੀਆਂ, ਪਰ ਸ਼ਹੀਦਾਂ ਦੀ ਮਿਸਲ ਜੰਗ ਜਿੱਤ ਕੇ ਕਦੇ ਕਬਜ਼ਾ ਨਹੀਂ ਸੀ ਕਰਦੀ। ਉਹ ਆਪਣਾ ਇਲਾਕਾ ਜਿੱਤਿਆ ਹੋਇਆ ਦੂਜਿਆਂ ਦੇ ਵਿੱਚ ਵੰਡ ਦਿੰਦੇ ਸਨ ਤੇ ਆਪ ਕਿਸੇ ਇਲਾਕੇ ਤੇ ਕਬਜ਼ਾ ਨਹੀਂ ਸਨ ਕਰਦੇ। ਫਿਰ ਉਹ ਸਮਾਂ ਆਇਆ ਜਦੋਂ ਅਬਦਾਲੀ ਨੇ ਸਿੰਘਾਂ ਦੇ ਉੱਤੇ ਬਹੁਤ ਕ੍ਰੋਧਿਤ ਹੋ ਕੇ, ਬਹੁਤ ਗੁੱਸੇ ਵਿੱਚ ਆ ਕੇ ਤੇ ਫੈਸਲਾ ਕੀਤਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਸਰੋਵਰ ਨੂੰ ਕੂੜੇ ਨਾਲ, ਗੰਦਗੀ ਨਾਲ ਭਰਿਆ।
ਤੇ ਅਹਿਮਦ ਸ਼ਾਹ ਦਾ ਆਪਣਾ ਪੁੱਤਰ ਜਿਹੜਾ ਉਹਦਾ ਵਲੀ ਅਹਿਦ ਸੀਗਾ, ਜਿਹਨੂੰ ਸਾਧ ਸੰਗਤ ਜੀ ਤੈਮੂਰ ਸ਼ਾਹ ਕਰਕੇ ਆਪਾਂ ਜਾਣਦੇ ਹਾਂ, ਉਹ ਆਪ ਇਸ ਸਾਰੇ ਜਿਹੜਾ ਆਪਰੇਸ਼ਨ ਦਾ ਇੰਚਾਰਜ ਸੀਗਾ ਤੇ ਉਹਦੇ ਕਮਾਨ ਦੇ ਅਧੀਨ ਬਖਸ਼ੀ ਜਹਾਨ ਖਾਨ ਉਹਦਾ ਫੌਜਦਾਰ ਸੀ, ਵੱਡੇ ਜਰਨੈਲਾਂ ਦੇ ਵਿੱਚੋਂ ਜਮਾਲ ਖਾਨ ਸੀ। ਫਿਰ ਬਾਬਾ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ, 75 ਸਾਲ ਦੀ ਉਮਰ ਦੇ ਵਿੱਚ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਖੰਡਾ ਲੈ ਕੇ ਤੇ ਤੁਰੇ ਨੇ ਮਾਲਵੇ ਦੀ ਧਰਤੀ ਤੋਂ ਪਿੰਡਾਂ ਦੇ ਵਿੱਚੋਂ ਪ੍ਰਚਾਰ ਕਰਦਿਆਂ 5000 ਸਿੱਖ, ਇਹ ਜੁਝਾਰੂ ਨਹੀਂ ਸਨ, ਇਹ ਪਿੰਡਾਂ ਵਿੱਚ ਹਲ ਵਾਹੁਣ ਵਾਲੇ, ਕਿਰਤ ਕਰਨ ਵਾਲੇ ਸਨ। ਜੁਝਾਰੂ ਤਾਂ ਜੰਗਲਾਂ ਬੇਲਿਆਂ 'ਚ ਸੀਗੇ। ਇਹਨਾਂ ਨੂੰ ਨਾਲ ਲੈ ਕੇ ਤੁਰੇ। ਹਰੀਕੇ ਦਰਿਆ ਤੇ ਛੋਟੀ ਜਿਹੀ ਝੜਪ ਹੋਈ ਹੈ, ਦਰਿਆ ਪਾਰ ਕੀਤਾ। ਅੱਗੋਂ ਫਿਰ ਮਾਝੇ ਦੀ ਧਰਤੀ ਤੋਂ 5000 ਸਿੰਘ ਹੋਰ ਮਿਲੇ। ਫਿਰ ਆਪਾਂ ਸਾਰੀ ਸਾਖੀ ਸੁਣਦੇ ਹਾਂ, ਬਾਬਾ ਜੀ ਨੇ ਲਕੀਰ ਖਿੱਚੀ ਹੈ। ਤਰਨਤਾਰਨ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਈਏ ਨਾ, ਸਾਰੀ ਸੜਕ ਹੀ ਸ਼ਹੀਦਾਂ ਦੇ ਖੂਨ ਨਾਲ ਸਿੰਜੀ ਹੋਈ ਹੈ। ਉਹਦੇ ਲਕੀਰ ਖਿੱਚੀ ਤੇ ਸਾਰੇ ਹੀ ਸਿੰਘ ਪਾਰ ਕਰ ਗਏ ਲਕੀਰ। ਫਿਰ ਗੋਲਵੜ ਦੇ ਮੈਦਾਨ ਦੇ ਵਿੱਚ ਮੈਦਾਨੇ ਜੰਗ ਸਜਿਆ। ਇਹ ਤੇ ਜੂਝਦਿਆਂ ਜੂਝਦਿਆਂ ਬਾਬਾ ਜੀ ਦਾ ਸੀਸ ਜਮਾਲ ਖਾਨ ਦੇ ਨਾਲ ਬਰਾਬਰ ਦੇ ਮੁਕਾਬਲੇ ਦੇ ਵਿੱਚ, ਸੋ ਉਹ ਨੌਜਵਾਨ ਸੀ 35 ਸਾਲਾਂ ਦਾ, ਇਧਰ 75 ਸਾਲਾਂ ਦੇ ਬਜ਼ੁਰਗ ਬਾਬਾ ਜੀ, ਸੀਸ ਦੋਵਾਂ ਦੇ ਲਹਿ ਗਏ ਸਾਂਝੇ ਵਾਰ ਵਿੱਚ। ਤਾਂ ਉਸ ਵੇਲੇ ਐਸੀ ਕਲਾ ਵਰਤੀ ਬਾਬਾ ਦੀਪ ਸਿੰਘ ਜੀ, ਖੱਬੀ ਤਲੀ ਤੇ ਸੀਸ ਧਰ ਕੇ, ਸੱਜੇ ਹੱਥ ਵਿੱਚ ਖੰਡਾ ਲੈ ਕੇ, ਕਿਉਂਕਿ ਪਹਿਲਾਂ ਬੇਨਤੀ ਕੀਤੀ ਨਾ, ਬਾਬਾ ਜੀ ਨੇ 100 ਤੋਂ ਵਧੇਰੇ ਜੰਗਾਂ ਲੜੀਆਂ ਨੇ ਤੇ ਹਰ ਜੰਗ ਵਿੱਚ ਜਾਣ ਤੋਂ ਪਹਿਲਾਂ ਅਰਦਾਸ ਕਰਦੇ ਸੀ, ਮਹਾਰਾਜ ਸ਼ਹੀਦੀ ਦੀ ਦਾਤ ਦਿਓ। ਪਰ ਇਹ ਆਖਰੀ ਜੰਗ ਵਿੱਚ ਇਹ ਅਰਦਾਸ ਨਹੀਂ ਕੀਤੀ। ਆਖਰੀ ਜੰਗ ਵਿੱਚ ਅਰਦਾਸ ਕੀਤੀ ਹੈ, ਜਿੰਨਾ ਚਿਰ ਦਰਬਾਰ ਸਾਹਿਬ ਆਜ਼ਾਦ ਨਹੀਂ ਕਰਵਾ ਲੈਂਦੇ, ਓਨਾ ਚਿਰ ਸ਼ਹੀਦ ਨਹੀਂ ਹੋਣਾ। ਸੋ ਉਹਨਾਂ ਨੇ ਆਪਣਾ ਪ੍ਰਣ ਨਿਭਾਇਆ ਤੇ ਸੀਸ ਤਲੀ ਤੇ ਧਰ ਕੇ ਜੰਗ ਲੜਦਿਆਂ ਦਰਬਾਰ ਸਾਹਿਬ ਦੀਆਂ ਪਰਕਰਮਾਂ ਤੱਕ ਪਹੁੰਚ ਕੇ ਇਹ ਤੇ ਦੱਖਣ ਵਾਲੀ ਬਾਹੀ, ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੇ। ਆਪਣਾ ਸੀਸ ਗੁਰੂ ਰਾਮਦਾਸ ਜੀ ਦੇ ਦਰ ਤੇ ਭੇਟਾ ਕਰਕੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸ਼ਹੀਦੀ ਪਾਈ ਔਰ ਸਤਿਗੁਰਾਂ ਨੇ ਉਹਨਾਂ ਦੀ ਮਨੋਕਾਮਨਾ ਪੂਰੀ ਕੀਤੀ ਹੈ। ਸਤਿਗੁਰੂ ਜੀ ਸਾਰਿਆਂ ਨੂੰ ਸਾਨੂੰ ਸਿੱਖਿਆ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਇਤਿਹਾਸ ਦੇ ਰਾਹੀਂ ਦੇਣ, ਕਿਉਂਕਿ ਅਸੀਂ ਬਾਬਾ ਜੀ ਦੇ ਜਿਹੜੇ ਜੀਵਨ ਦੇ ਕਾਰਨਾਮੇ ਸੁਣ ਲੈਂਦੇ ਹਾਂ, ਪੜ੍ਹ ਲੈਂਦੇ ਹਾਂ ਔਰ ਬੜੇ ਭਾਵੁਕ ਹੀ ਹੋ ਜਾਂਦੇ ਹਾਂ, ਖੁਸ਼ ਵੀ ਹੁੰਦੇ ਹਾਂ, ਜੈ ਜੈਕਾਰ ਵੀ ਕਰਦੇ ਹਾਂ, ਪਰ ਬਾਬਾ ਜੀ ਦਾ ਉਪਦੇਸ਼ ਵੀ ਮੰਨੀਏ। ਬਾਬਾ ਜੀ ਦਾ ਉਪਦੇਸ਼ ਕੀ ਹੈ? ਪੰਥ ਪ੍ਰਸਤੀ ਵਿੱਚ ਰਹਿਣਾ, ਸਦਾ ਪੰਥ ਦੀ ਆਗਿਆ 'ਚ ਰਹਿਣਾ, ਕੇਸਾਧਾਰੀ ਹੋਣਾ, ਅੰਮ੍ਰਿਤਧਾਰੀ ਹੋਣਾ, ਨਿਤਨੇਮ ਦੇ ਧਾਰਨੀ ਬਣ ਕੇ ਆਪਣਾ ਆਪਾ ਗੁਰੂ ਦੇ ਅੱਗੇ ਭੇਟਾ ਕਰਨਾ। ਸੋ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਜਿੱਥੇ ਉਹਨਾਂ ਮਹਾਂਪੁਰਖਾਂ ਦੇ ਚਰਨਾਂ ਤੇ ਨਮਸਕਾਰ ਹੈ, ਉੱਥੇ ਸਾਰੇ ਮਾਈ ਭਾਈ ਆਪਾਂ ਉਹਨਾਂ ਦੇ ਦੱਸੇ ਮਾਰਗ ਤੇ ਚੱਲੀਏ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਪੁੱਤਰ ਧੀਆਂ ਬਣ ਕੇ ਖੁਸ਼ੀਆਂ ਵਾਲਾ ਜੀਵਨ ਬਤੀਤ ਕਰੀਏ ਜੀ। ਦਿਓ ਆਗਿਆ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।